ਮੇਰੀ ਨੋਮ ਮੇਨੂ ਬਿਆਹ ਦੇ ਨਿਪਣਾ ਮੈਂ ਅੱਜ ਆਉਣੀ ਆ ਤੂੰ ਹੱਥੀਂ ਪੀ ਨਾ ਰਹੀ ਹੁੰਦੇ ਨਾਲ ਤੂੰ ਬੇਮਨ ਕੀਤੀ ਆ 내가 좀더이 정도야. 내 ਲੈਂਗੁਏਜ ਜਦਕੇ ਅਸੀਂ ਬੜੀ ਮੁਸ਼ਕਲਾਂ ਬੋੜੀ ਮੰਗਾਈ ਆ ਉੱਥੇ ਸੰਸਕਾਰ ਕਰਨ ਲੱਗੇ ਸੀ ਤੇ ਪ੍ਰਵਿੰਦਰ ਮੈਡਮ ਐਂਡਰ ਸਵਾਹ ਵੀ ਉਹ ਮੈਮੋਰ ਲੈਂਗੁਏਜ ਜੀਗਾ ਹਫ਼ਤੇ ਤੋਂ ਉਹਨਾਂ ਨੇ ਉਹਦੇ ਕੇਸ ਲਾ ਕੇ ਸੀ ਆਪਣਾ ਜਰਮਨ ਤੋਂ ਕੇਸ ਲਾ ਕੇ ਇਹ ਬੋਡੀ ਇੱਧਰ ਮੰਗਵਾਈ ਹੈ। ਤੁਹਾਡਾ ਕੀ ਲੱਗਦਾ? ਮੇਰੇ ਬਰਦਰ ਲਾ ਜੀ ਸਕਦੇ। ਮੈਂ ਤੂੰ ਗਏ ਸੀ ਵਿਜੇਸ ਤੇ। ਇਹ ਜੀ 2 ਸਾਲ ਪਹਿਲਾਂ ਗਏ ਸੀ ਆਪਣੇ ਬੱਚਿਆਂ ਲੈ ਕੇ ਕਿਉਂਕਿ ਜਨਾਨੀ ਨੇ ਇੱਕ 4 ਸਾਲ ਤੋਂ ਇੱਕ پروਪੋਗੈਂਡਾ ਚਾਹੀ ਸੀ ਉਹਨੂੰ ਛੁਟਾਉਣੀ ਸੀ ਉਹਨੇ ਆਪਣੇ ਬੱਚੇ ਸਦੜੇ ਸੀ ਬਾਪ। ਓਕੇ। ਉਸਨੇ ਘਰ ਨਾਲੋਂ ਸੱਦ ਕੇ ਉੱਤੇ ਬੱਚਿਆਂ ਨੂੰ ਸੱਦ ਕੇ ਉਹਨੂੰ ਬਲੈਕਮੇਲ ਔਰ ਬਹੁਤ ਕੀਤਾ ਗਿਆ। ਬਹੁਤ ਜ਼ਿਆਦਾ ਅੰਡਰ ਪ੍ਰੈਸ਼ਰ ਕੀਤਾ ਗਿਆ। ਸਾਰੇ ਹੀ ਉਹਦੇ ਗਏ ਸੀ ਕੋ ਮਨਵਾਣੀ ਬਹੁਤ ਬੁਰਾਲ ਕੀਤਾ। ਤੇ ਹੁਣ ਜਦੋਂ ਆਪਾਂ ਬੋਡੀ ਖੋਲ੍ਹੀ ਹੈ ਤੇ ਗਲੇ ਤੇ ਕੱਟ ਦਾ ਨ ਪੰਜਾਹ ਤਰਜੂਆ ਉਧਰ ਸੁਸਾਈਡ ਹੀ ਹੋਇਆ ਸੀਗਾ ਤੇ ਅਸੀਂ ਪਰ ਅਸੀਂ ਮੈਂ ਆਪਣੀ ਵਾਈਫ ਕੋਲੋਂ ਕਰਾਇਆ ਹੋਇਆ ਜਰਮਨ ਤੋਂ ਕੁਵੇ ਦੀ ਵੈਲੀਫਿਕੇਸ਼ਨ ਕਿੱਥੇ ਹੈ ਪਰ ਉਹ ਤੇ ਇਨਵੈਸਟਿਗੇਸ਼ਨ ਚੱਲਦੀ ਪਈ ਹੈ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਇਹੀ ਮੰਗ ਕਰਦੇ ਆ ਵੀ ਸਰ ਨੂੰ ਨਿਆਂ ਮਿਲੇ ਸਾਲਾ ਪੋਸਟਮਾਰਟ ਹੋਵੇ ਤਾਂ ਕਿ ਜਿਹੜਾ ਕੇਸ ਇੱਥੋਂ ਲਾ ਸਕੀ ਤੇ ਉੱਤੇ ਆਨਲਾਈਨ ਚੱਲਦਾ ਪਿਆ ਕੋਣ ਕੋਣ ਆਉਂਦੀ ਫੈਮਿਲੀ ਦੇ ਵਿੱਚ ਜਿਹੜੇ ਸਾਜਿਦ ਕੋਲੀ ਫੈਮਿਲੀ ਵਿੱਚ ਜਿਹੜਾ ਭਰਾ ਆ ਦੋ ਜਣ ਟੌਰਚ ਕੀਤਾ ਨਾ ਨਹੀਂ ਯਾਦ ਤੇ ਕੋਈ ਭੈਣ ਹੈ ਤੁਸੀਂ ਸਭ ਤੋਂ ਇਨਵੋਲਡ ਹੈ ਸਿਸਟਰ ਆ ਉਹੀ ਫੋਨ ਚੱਕਦੀ ਆ ਅਜੀਤਪੁਰ ਤੇ ਨੰਬਰ 2 ਤੇ ਉਹਦੀ ਵਾਈਫ ਹੈ ਉਹ ਤਾਂ ਆ ਉਹਨੂੰ ਅਨਤੀ ਦੇ ਪਹਿਲੇ ਪਹਿਲੇ ਤੇ ਅਜੇ ਨਾਲ ਤਿੰਨ ਕੇਸ ਹੈ ਹੀਰਿੰਗ ਆ ਤੇ ਇਹਨੂੰ ਜੇਲ੍ਹ ਹੋਣੀ ਆ ਪਰ ਉਸ ਤੋਂ ਮੈਂ ਨੂੰ ਵਕੀਲ ਹਾਇਰ ਕਰਕੇ ਦਿੱਤਾ ਆਪਣੇ ਹੋਰ ਦੋ ਇੱਕ ਦੋ ਰਿਸ਼ਤੇਦਾਰਾਂ ਨਾਲ ਲਾ ਕੇ ਵਕੀਲ ਕਰਕੇ ਤਾਂ ਮੈਂ ਟੈਨਸ਼ਨ ਨਾ ਲੈ ਮਾਈਨਰ ਕੇਸ ਹੈ ਤਰਾਸਰ ਫੈਮਿਲੀ ਵਾਲੰਟ ਦਾ ਕੇਸ ਹੈ ਬੁਝੂਗਾ ਸੈਟ ਹੈ ਹਨਾ ਪਰ ਉਹ ਬੰਦਾ ਮਾਨੂੰ ਪਤਾ ਨਹੀਂ ਬਸ ਹੁਣ ਕਰ ਨਹੀਂ ਸਕਦਾ ਕਿਉਂਕਿ ਰਾਤ ਇੱਕ ਦਿਨ ਪਹਿਲਾਂ ਮੇਰੀ ਗੱਲ ਹੋਈ ਹੈ ਮੈਂ ਕਿਹਾ ਨੀਟੇ ਉਹ ਤੈਨੂੰ ਕਹਿੰਦੀ ਹੈ ਤੇਰੀ ਪੀਆਰ ਅੰਦ ਕਰਾ ਰਣੀ ਹੈ ਤੇਰਾ ਪੀਆਰ ਨਾਕਟਾ ਹੈ ਨਾ ਹਜੇ ਇਹ ਉਹ ਐਜ਼ ਅ ਸਟੂਡੈਂਟ ਹੈ ਇਹ ਐਜ਼ ਅ ਟੂਰਿਸਟ ਗਿਆ ਸੀਗਾ ਪਰ ਮੈਂ ਨੀੜੇ ਟੈਨਸ਼ਨ ਲੈ ਆ ਜੇ ਪੀਆ ਤਰੀ ਦਾ ਤੋਂ ਵੀ ਬਹੁਤ ਵੀ ਕਰਾਂਗਾ ਕਹਿੰਦਾ ਕੋਈ ਜਿੱਦਾਂ ਜਿੱਦਾਂ ਤੁਸੀਂ ਕੰਨੀ ਕਰ ਲੋ ਮੈਂ ਮਕੇਤ ਪਾਣਾ ਇੰਡੀਆ ਤੋਂ ਪਰ ਦੂਜੇ ਦਿਨ ਉਹ ਬੰਦੇ ਨੇ ਫੋਨ ਚੱਕਣਾ ਬੰਦ ਕਰਤਾ ਮੈਨੂੰ ਮੇ ਸਾਲੀ ਦਾ ਭੱਤੀ ਦਾ ਫੋਨ ਆਇਆ ਫਿਰਦਾ ਬਾਤੋਂ ਕਹਿੰਦੀ ਪਾਜੀ ਫੋਨ ਚੱਕਦੇ ਮੈਂ ਆਪਣਾ ਟਰੱਕ ਲਾ ਦੇਈਏ ਤਾਂ ਗੱਡੀ ਮੈਂ ਟ੍ਰਾਂਸਪੋਰਟ ਦਾ ਗਮ अच्छा तो जो मैं फोन ਕਰ ਸੀ 100 ਵਾਰ ਫੋਨ ਕੀਤਾ ਪਰ 15 ਫੋਨ ਨਹੀਂ ਚੱਕਿਆ ਤਾਂ ਸ਼ਾਇਦ ਉਹਨਾਂ ਨੂੰ ਪਤਾ ਲੱਗਿਆ ਬੰਦੇ ਸੂਇ ਸ਼ੈਡ ਕੀਤੀ ਪਰ ਆਪਾਂ ਨੂੰ ਹਰਾਨ ਸੂਇ ਸ਼ੈਡ ਕਰ ਨਹੀਂ ਸਕਦਾ ਬੰਦਾ ਪਰ ਅੰਡਰ ਪ੍ਰੈਸ਼ ਬਹੁਤ ਸੀ ਪਰ ਅੱਜ ਪਤਾ ਲੱਗਿਆ ਗळा ਕੱਟਿਆ ਹੋਇਆ ਤੇ ਆ ਨਜ਼ਰ ਨਾਈਫ ਤੇ ਲੱਗਾ ਵੀ ਮਰਡਰ ਆ ਸੇਮ ਬੱਚੇ ਕਿੰਨੇ ਆ ਬੱਚੇ ਦੋ ਆ ਜ ਇੱਕ 13 ਸਾਲ ਦੀ ਕੁੜੀ ਆ ਉਹ ਵੀ ਉਹਨੇ ਆਪਣੇ ਵਾਲ ਕਰ ਲਈ ਇੱਕ 7 ਸਾਲ ਦਾ ਮੁੰਡਾ ਲੜਕਾ ਆ ਨਹੀਂ ਜੀ ਇਹ ਜਾਂ ਕਤਲੀ ਕਾਟਣ ਕਾਤੇ ਆਣਾ ਇਹ ਪਤਾ ਹੀ ਨਹੀਂ ਐਦਵਿੰਦਰ ਕੁਮਾਰ ਭਾਈ ਮੈਂ ਸੋਹਰਾ ਆਇਆ ਨਾ ਸਾਸਾ ਨਾ ਸੋਹਰਾ ਸਾਸ ਕੋਈ ਪਰਵਾਦਾ ਬੰਦਾ ਨਹੀਂ ਐ ਮੇਨ ਬੰਦਾ ਸੋਹਰਾ ਸਾਸ ਇਹ ਪੰਜ ਪੰਜੀ ਆ ਜਿਹੜੇ ਇਹ ਮੇਨ ਇਨਵੋਲਡ ਨੇ ਕਿੰਨੀ ਉਮਰ ਦੀ ਨਾ ਹਾਂਜੀ ਉਮਰ ਕਿੰਨੀ ਸੀ ਉਮਰ 43 ਆ ਲਿਆ ਜੀ ਇਹ ਕੌਣ ਦਾ ਕੀ ਨਾਮ ਮੇਰਕੇਸ਼ ਕੁਮਾਰ ਕਿਥੇ ਦੇ ਰਾਣਾ ਐ ਮੈਂ ਇੱਥੋਂ ਸ਼ਰਪੁਰ ਦਾ ਦੇ ਆਪਣਾ ਉਹਦਾ ਜਰਮਨ ਬਲੋਂਗਰ ਉਹਨੇ ਮੈਨੂੰ ਵੀ ਬੰਦ ਨੇ ਟੌਰਚਰ ਕੀਤਾ ਕਹਿੰਦਾ ਤੁਹਾਡਾ ਜੀਜਾ ਜਿਹੜਾ ਤੁਹਾਡਾ ਜੁਆਈ ਹੈ ਉਹ ਸਾਡੀਆਂ ਕੁੜੀਆਂ ਨੂੰ ਮਾਰਾ ਬੋਲਦਾ ਵੀ ਤੁਸੀਂ ਸਾਡਾ ਭਰਾ ਖਾ ਗਈਆਂ ਤੇ ਕਹਿੰਦਾ ਮਾਰਾ ਨਹੀਂ ਬੋਲਦਾ ਤੁਹਾਨੂੰ ਮੈਂ ਕਹਿ ਨਹੀਂ ਸਕਦਾ ਤੁਸੀਂ ਜਲ ਮਰ ਜਾ ਉਪਰ ਦਾ ਮੈਨ ਟੌਰਚ ਜਗਾ ਦੇ ਬੰਦਾ ਬਾਰਵਾ ਕੋਈ ਗੱਲ ਮੈਂ ਕੋਈ ਟੈਨਸ਼ਨ ਨਹੀਂ ਤੂੰ ਮੈਨ ਟੌਰਚ ਕਰ ਲੈ ਹੁਣ ਪੁਲਿਸ ਦੀ ਹੈ ਪੁਲਿਸ ਕੀ ਕਾਰਵਾਈ ਕਰ ਰਹੀ ਹੈ ਪੁਲਿਸ ਕਾਰਵਾਈ ਹੁਣ ਦੇਖੋ ਆਈਏ ਦੇਖੋ ਯਕੀਨ ਦਾ ਜੋ ਕਹਿੰਦੇ ਜੋ ਵੀ ਸਬੂਤਾ ਹੈ ਹੱਥ ਜੋ ਵੀ ਹੋਗਾ ਲਾਦੇ ਹਿਸਾਬ ਨਾਲ ਅਸੀਂ ਕਰਾਂਗੇ ਜਿੰਨਾ ਹੋ ਸਕਦਾ ਉਹ ਸਮਾਰਟ ਹੋ ਜਾਊਗਾ ਠੀਕ ਹੈ ਬਈ ਉਸ ਵੇਲੇ ਸਾਨੂੰ ਹੁਣ ਐਮਸੀਫ ਦਾ ਫੋਨ ਆਇਆ ਸੀਗਾ ਪੇਦਾ ਕਰਕੇ ਸੰਸਕਾਰ ਕਰਨ ਵਾਸਤੇ ਆਏ ਜੋ ਸੰਸਕਾਰ ਚੈੱਕ ਕਰਨ ਲੱਗੇ ਬੋਡੀ ਤੇ ਬੋਡੀ ਦੇ ਨਾਲ ਗੱਲ ਦੇ ਕੱਟ ਦੇ ਨਿਸ਼ਾਨ ਸੀਗੇ ਤੇ ਪੇਟ ਤੇ ਨਿਸ਼ਾਨ ਸੀਗੇ ਬਾਕੀ ਹੁਣ ਅਸੀਂ ਪੋਸਟਮਾਨ ਕਰਾਣ ਲੱਗੇ ਉਹਦੇ ਬਾਅਦ ਦੇਖਦੇ ਆ ਜਿਹੜੀ ਬਾਡੀ ਬਾਹਰੋਂ ਆਸਟ੍ਰੇਲੀਆ ਤੋਂ ਆਈ ਹੈ ਕੱਲ ਸ਼ਾਮ ਕੱਲ ਆਈ ਆਪਕੋ ਸੁਬਾਹ ਕੀ ਚੱਕਰ ਕੇ ਪੋਸਟਮਾਨ ਰਿਪੋਰਟ ਨੂੰ ਹਿਸਾਬ ਨਾਲ ਕਾਰਵਾਈ ਕਰਾਂਗੇ ਕਿਹਨਾਂ ਕਿਹਨਾਂ ਦੇ ਨਾਮ ਲਿਖਵਾਏ ਜਿੱਤੇ ਸ਼ੱਕ ਜਾਰੀ ਕੀਤੀ ਗਈ ਨਾਂ ਤਾਂ ਹਜੇ ਤਾਂ ਪਹਿਲਾਂ ਪੋਸਟੇਰ ਤੇ ਚੈੱਕ ਕਰੀਏ ਜਦੋਂ ਉਹ ਹਿਸਾਬ ਨਾਲ ਕਾਰਵਾਈ ਕਰਾਂਗੇ ਹੋਇਆ ਤਾਂ ਬਾਹਰ ਬਕੂ ਦਾ ਸਾਰਾ ਜੋ ਹੋਇਆ ਵਪਾਰੀ ਹੋਇਆ ਜਿਹੜੀ ਬਾਡੀ ਲਿਆ ਰਹੇ ਆ ਪੋਸਟ ਬਾਡੀ ਅਸੀਂ ਪੋਸਟਮਾਨੋਂ ਤੇ ਆ ਰਹੇ ਆ ਜੋ ਹਿਸਾਬ ਨੂੰ ਹਿਸਾਬ ਨਾਲ ਕਾਰਵਾਈ ਹੋਈ ਠੀਕ ਹੈ ਜੀ ਅੱਜ ਕੀ ਮਸਲਾ ਹੈ ਅੱਜ ਬੜਾ ਦੁੱਖਾਂ ਦਾ ਪਹਾ ਜਿਹੜਾ ਇੱਕ ਚੰਗੇ ਭਵਿੱਖ ਦੀ ਕਾਮਨਾ ਲੈ ਕੇ ਵਿਦੇਸ਼ ਦੀ ਧਰਤੀ ਆਸਟ੍ਰੇਲੀਆ ਦੇ ਗਿਆ ਸੀ ਆਪਣੀ ਫੈਮਿਲੀ ਸਮੇਤ ਆ ਸਾਡੇ ਲਈ ਤਾਂ ਬੜੀ ਮੰਦ ਭਾਗੀ ਖਬਰ ਆ ਕਿ ਉਹਦੀ ਜਾਨਕ ਮੌਤ ਦਾ ਸਮਾਚਾਰ ਮਿਲਿਆ ਜਦੋਂ ਅਸੀਂ ਇਨਸਾਨਖਾਨੜ ਲੈ ਕੇ ਆਏ ਉਹਦੀ ਬੋਡੀ ਨੂੰ ਤੇ ਦੇਖਿਆ ਉਹਦੇ ਗਲੇ ਤੇ ਵੀ ਨਿਸ਼ਾਨ ਆ ਵੱਡਣ ਦੇ ਫੇਰ ਤੇ ਵੀ ਚੱਕ ਦੇ ਨਿਸ਼ਾਨ ਆ ਔਰ ਬੜਾ ਦੁੱਖ ਹੋ ਰਿਹਾ ਕਿ ਮੈਂ ਆਸਟ੍ਰੇਲੀਆ ਵਰਗੇ ਜਿਹੜੇ ਮੁਲਕ ਦੇ ਅਗਾਹ ਵੱਧੂ ਮੁਲਕ ਦੇ ਜਿਹੇ ਲੋਕਾਂ ਨੂੰ ਕਹਿੰਦੇ ਕਿ ਸਾਡਾ ਕਾਨੂੰਨ ਵਿਵਸਥਾ ਬੜੀ ਠਾਈ ਆ ਉਸ ਮੁਲਕ ਦੇ ਵਿੱਚ ਵੀ ਇਹ ਨਹੀਂ ਦੱਸਿਆ ਗਿਆ ਸਾਨੂੰ ਇਨਸਾਫ ਦੇਣ ਮਾ ਸਕਿਆ ਇਹਦੀ ਮੌਤ ਕਿੱਦਾਂ ਹੋਈ ਆ ਸੋ ਅੱਜ ਅਸੀਂ ਸਮਸ਼ਾਨ ਘਾਟ ਦੇ ਦਿੱਤੀ ਦੇ ਖੜੇ ਹੋਗੇ ਆਪਣੀ ਸਰਕਾਰ ਤੋਂ ਆਪਣੇ ਪੁਲਿਸ ਪ੍ਰਸ਼ਾਸਨ ਤੋਂ ਆਪਣੇ ਸਿਸਮ ਤੋਂ ਮੰਗਾ ਮੈਂ ਕਿਨਾਂ ਦੁਬਾਰਾ ਪੋਸਟਮਾਰਟਮ ਕਰਕੇ ਔਰ ਇਹਦਾ ਪੋਸਟਮਾਰਟਮ ਕਰਕੇ ਸਾਨੂੰ ਸਹੀ ਦਿੱਤਾ ਦੱਸਦੇ ਜਾਣਗੇ ਇਹਦੀ ਮੌਤ ਕਿੱਦਾਂ ਹੋਈ ਹੈ ਇਹ ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਮੇਰਾ ਬਚਪਨ ਦਾ ਦੋਸਤ ਸੀਗਾ ਜਿਹੜਾ ਦੁੱਖਾਂ ਦਾ ਪਹਾੜ ਸਾਡੇ ਡੁੱਟਿਆ ਘਟੋੜ ਸਾਨੂੰ ਇਨਸਾਫ਼ ਤਾਂ ਮਿਲੇ ਨਾ ਅੱਜ ਤਾਂ ਸਾਨੂੰ ਇਨਸਾਫ਼ ਵੀ ਨਜ਼ਰ ਆ ਰਿਹਾ ਕਿਸੇ ਪਾਸੇ ਉਹ ਸਾਡਾ ਅੰਧਕਾਰ ਹੀ ਹਰ ਪਾਸੇ ਹੈਗਾ ਕਿ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਹੋਇਆ ਕੀ ਹੈ ਇੰਨਾ ਨੌਜਵਾਨ ਇੰਨਾ ਯੰਗ ਇੰਨਾ ਹਿੰਮਤੀ ਉਹ ਇੰਨਾ ਹੱਸਮੁਖ ਜਿਹੜਾ ਚਲਾ ਗਿਆ ਇਸ ਇਲਾਕੇ ਜੋ ਮੈਂ ਸਮਝਦਾ ਇਹਦੀ ਪਰਭਾਈ ਨਹੀਂ ਹੋ ਸਕਦੀ ਪਹਿਲਾਂ ਵੀ ਟੌਰਚਰ ਵਗੈਰਾ ਦੀਆਂ ਕੋ ਖਬਰਾਂ ਆਉਂਦੀਆਂ ਸੀ ਘਰੇਲੂ ਝਗੜੇ ਚੱਲਦੇ ਹੁੰਦੇ ਸੀ ਇਹਦੀ ਵਾਈਫ ਦੇ ਨਾਲ ਇਹ ਤਾਂ ਪਰ ਇਸ ਲੈਵਲ ਦਾ ਹੋ ਜਾਊਗਾ ਅੱਗੇ ਜਾ ਕੇ ਇਹ ਨਹੀਂ ਕਿਹਾ ਸੀ ਸੋਚਿਆ ਸੀਗਾ ਆਪਣੇ ਹੱਥੀਂ ਨੇ ਆਪਣੀ ਵਾਈਫ ਨੂੰ ਬਾਹਰ ਭੇਜਿਆ ਕਿ ਮੈਂ ਚਲੋ ਇੱਕ ਚੰਗੇ ਪੋਖਲੇ ਚਲੋ ਵਾਈਫ ਨੂੰ ਪੜ੍ਹਾਈ ਦੇ ਇਸ ਤੇ ਭੇਜਦਾ ਬੱਚਿਆਂ ਨੂੰ ਸੈੱਟ ਕਰਨਾ ਹਮੇਸ਼ਾ ਮੈਨਾਂ ਇਹੀ ਗੱਲ ਹੁੰਦੀ ਸੀ ਕਿ ਮੈਂ ਬੱਚਿਆਂ ਦਾ ਭਵਿੱਖ ਬਣਾਉਣਾ ਬੱਚਿਆਂ ਦੇ ਭਵਿੱਖ ਵਾਸਤੇ ਬਾਹਰ ਜਾਣਾ ਭਰਾ ਆਪਣਾ ਬੱਚਿਆਂ ਦਾ ਭਵਿੱਖ ਇਸ ਵੇਲੇ ਬੜਾ ਮਨਮੰਦ ਭਾਗੀ ਸਾਡੇ ਲਈ ਘਟਨਾ ਬਹੁਤ ਦੁੱਖਾਜਨਕ ਮਨ ਦੇ ਵਿੱਚ